ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਵਿਕਾਸ ਦੇ ਕੰਮ ਕੀਤੇ ਜਾ ਰਹੇ ਨੇ ਤੇ ਇਹਨਾਂ ਉੱਪਰ ਕਰੋੜਾਂ ਰੁਪਏ ਦੀ ਲਾਗਤ ਆ ਰਹੀ ਹੈ ਤੇ ਵੱਖ-ਵੱਖ ਥਾਵਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਇਹਨਾਂ ਕੰਮਾਂ ਦਾ ਆਏ ਦਿਨ ਕੈਬਨਿਟ ਮੰਤਰੀਆਂ ਵੱਲੋਂ ਉਦਘਾਟਨ ਵੀ ਕੀਤਾ ਜਾ ਰਿਹਾ ਹੈ ਤੇ ਨਵੇਂ ਕੰਮਾਂ ਦੀ ਸ਼ੁਰੂਆਤ ਵੀ ਕੀਤੀ ਜਾ ਰਹੀ ਹੈ। ਇਸ ਲੜੀ ਦੇ ਤਹਿਤ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਲੁਧਿਆਣਾ ਦੇ ਹਲਕਾ ਸਾਹਨੇਵਾਲ ਦੇ ਅਧੀਨ ਪੈਂਦੇ ਪਿੰਡ ਪਵਾਂ ਦੇ ਵਿੱਚ ਤਕਰੀਬਨ ਦਸ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਕੀਤੇ ਨਵੇਂ ਛਿਆਹਠ ਕੇਵੀ ਬਿਜਲੀ ਘਰ ਦਾ ਉਦਘਾਟਨ ਕੀਤਾ ਹੈ, ਜਿਸ ਦੇ ਵਿੱਚ ਬਾਰਾਂ ਨਵੇਂ ਬ੍ਰੇਕਰ, ਦੋ ਟਰਾਂਸਫਾਰਮਰ ਲੱਗੇ ਹੋਏ ਨੇ। ਇਸ ਦੇ ਨਾਲ ਇੱਥੋਂ ਦੀ ਇੰਡਸਟਰੀ ਨੂੰ ਵੀ ਕਾਫੀ ਫਾਇਦਾ ਮਿਲੇਗਾ।
ਦੇਖੋ ਜੀ, ਇੱਥੇ ਲੁਧਿਆਣੇ ਦੇ ਵਿੱਚ ਪਿੰਡ ਪਵਾ ਦੇ ਵਿੱਚ ਹਲਕਾ ਸਾਹਨੇਵਾਲ, ਇਹਦੇ ਵਿੱਚ ਅਸੀਂ ਅੱਜ ਇੱਕ ਛਿਆਹਠ ਕੇਵੀ ਗ੍ਰਿਡ ਦਾ ਜਿਹੜਾ ਉਦਘਾਟਨ ਕੀਤਾ ਹੈ ਔਰ ਇਹਦੇ ਨਾਲ ਸਾਹਨੇਵਾਲ ਦੋ ਸੌ ਵੀਹ ਕੇਵੀ ਜਿਹੜਾ ਸੀਗਾ, ਜਿਹਦਾ ਓਵਰਲੋਡ ਹੋ ਚੁੱਕਾ ਸੀਗਾ, ਉਹ ਕਾਫੀ ਡੀਲੋਡ ਹੋਊਗਾ ਔਰ ਬਿਜਲੀ ਸਪਲਾਈ ਜਿਹੜੀ ਆ ਉਹ ਪਹਿਲਾਂ ਨਾਲੋਂ ਬਿਹਤਰ ਤਰੀਕੇ ਨਾਲ ਇਸ ਏਰੀਏ ਦੇ ਵਿੱਚ ਦਿੱਤੀ ਜਾਊਗੀ। ਬਾਰਾਂ ਅਸੀਂ ਇੱਥੇ ਫੀਡਰ ਖਿੱਚ ਰਹੇ ਹਾਂ। ਇਹ ਜਿਹੜੀ ਜਗ੍ਹਾ ਆ, ਇਹ ਵੀ ਦੋ ਏਕੜ ਜਗ੍ਹਾ ਪੀਐਸਪੀਸੀਐਲ ਨੇ ਚਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਗ੍ਹਾ ਖਰੀਦ ਕੇ ਇੱਥੇ ਗ੍ਰਿਡ ਬਣਾਇਆ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਆ, ਇੰਡਸਟਰੀਅਲ ਏਰੀਆ, ਸੋ ਇੱਥੇ ਸਾਨੂੰ ਬਿਜਲੀ ਦੀ ਕੋਈ ਕਮੀ ਨਾ ਰਵੇ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਇਸ ਕਰਕੇ ਅਸੀਂ ਇਹ ਗ੍ਰਿਡ ਜਿਹੜਾ ਹੈ ਉਹ ਸਥਾਪਿਤ ਕੀਤਾ। ਬਾਰਾਂ ਬ੍ਰੇਕਰ ਲਗਾਏ ਨੇ ਇੱਥੇ ਔਰ ਇਹਨਾਂ ਨੂੰ ਅਸੀਂ ਬਾਰਾਂ ਨਵੇਂ ਫੀਡਰ ਇਹਦੇ ਤੋਂ ਖਿੱਚਾਂਗੇ। ਇਹਦੇ ਨਾਲ ਸਾਡੇ ਮਾਨਯੋਗ ਐਮਐਲਏ ਸਾਹਿਬ ਮੈਡਮ ਰਜਿੰਦਰ ਕੌਰ ਛੀਨਾ ਜੀ, ਸਾਡੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਸਾਹਿਬ ਤੇ ਇੱਕ ਐਮਐਲਏ ਜੀਵਨ ਸਿੰਘ ਸੰਗੋਵਾਲ ਸਾਹਿਬ, ਉਹ ਤਿੰਨ ਹਲਕੇ ਨੇ ਜਿਹੜੇ ਗਿੱਲ ਹਲਕਾ ਹੈ ਉਹਨਾਂ ਦਾ, ਉਹਨਾਂ ਤਿੰਨਾਂ ਹਲਕਿਆਂ ਦੇ ਵਿੱਚ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਬਿਹਤਰ ਹੋਊਗੀ।
ਸਰ, ਦੇਖਿਆ ਜਾਵੇ ਗਰਮੀਆਂ ਆ ਰਹੀਆਂ ਨੇ, ਅਹ ਕੀ ਤੁਹਾਡੀ ਤਿਆਰੀ ਹੈਗੀ ਇੰਡਸਟਰੀ ਨੂੰ ਲੈ ਕੇ?
ਦੇਖੋ, ਇੰਡਸਟਰੀ ਨੂੰ ਲੈ ਕੇ, ਖੇਤੀਬਾੜੀ ਨੂੰ ਲੈ ਕੇ, ਘਰੇਲੂ ਸੈਕਟਰ ਨੂੰ ਲੈ ਕੇ ਅਸੀਂ ਪਿਛਲੇ ਦੋ ਸਾਲ ਦੇ ਵਿੱਚ ਵੀ ਨਾ ਤਾਂ ਕੋਈ ਮੁਸ਼ਕਲ ਆਉਣ ਦਿੱਤੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਈ। ਜਿੰਨੇ ਸਾਡੇ ਥਰਮਲ ਪਲਾਂਟ ਨੇ ਉਹਨਾਂ ਨੂੰ ਅਸੀਂ ਜਿੰਨੇ ਮੇਨਟੇਨ ਹੋਣ ਵਾਲੇ ਸੀਗੇ ਉਹ ਕਰ ਲਏ ਨੇ ਔਰ ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਆ ਕਿ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਆਉਣ ਵਾਲੇ ਸੀਜ਼ਨ ਦੇ ਵਿੱਚ ਖਪਤਕਾਰ ਨੂੰ ਨਾ ਸਹਿਣ ਕਰਨੀ ਪਵੇ। ਅਸੀਂ ਤਾਂ ਇੱਥੋਂ ਤੱਕ ਕਿ ਇੱਕ ਜਿਹੜਾ ਮਤਲਬ ਪ੍ਰਾਈਵੇਟ ਥਰਮਲ ਪਲਾਂਟ ਸੀਗਾ ਜੀਵੀਕੇ ਗੋਇੰਦਵਾਲ, ਉਹਨੂੰ ਵੀ ਮਾਨ ਸਾਹਿਬ ਦੀ ਸਰਕਾਰ ਨੇ ਖਰੀਦ ਕੇ ਤੇ ਉਹਨੂੰ ਸਰਕਾਰੀ ਥਰਮਲ ਪਲਾਂਟ ਕਰ ਦਿੱਤਾ। ਪੰਜ ਸੌ ਚਾਲੀ ਮੈਗਾਵਾਟ ਸਾਨੂੰ ਬਿਜਲੀ ਉੱਥੋਂ ਵੀ ਪੈਦਾ ਹੁੰਦੀ ਹੈ, ਉਹਨੂੰ ਵੀ ਅਸੀਂ ਉਸ ਪਲਾਂਟ ਨੂੰ ਵੀ ਇਸ ਵਾਰੀ ਫੁੱਲ ਲੋਡ ਤੇ ਚਲਾਵਾਂਗੇ।
ਸਰ, ਜੇ ਬਿਜਲੀ ਚੋਰੀ ਕਰਦਾ ਉਹਨਾਂ ਨੇ ਕਿੱਦਾਂ ਹੀ ਕਾਰਵਾਈ ਕੀਤੀ ਜਾਣੀ ਹੈ? ਕੋਈ ਇੱਕ ਨਾ ਪੰਜ ਸਾਲ ਤੋਂ ਲੀ ਬੈਨ ਕੰਪਨੀ ਹੈਗੀ ਆ, ਹੋਰਡਿੰਗ ਲਗਾਉਂਦੇ ਨੇ, ਉਹ ਨਾ ਉਹਨਾਂ ਮੀਟਰ ਲੱਗੇ ਨੇ ਸਰ, ਉਹ ਬਿਜਲੀ ਚੋਰੀ ਕਰ ਰਹੇ ਨੇ, ਉਹਦੀ ਕਿੱਦਾਂ ਹੀ ਕਾਰਵਾਈ ਕੀਤੀ ਜਾਏਗੀ?
ਦੇਖੋ, ਬਿਜਲੀ ਚੋਰੀ ਦੇ ਵਿੱਚ ਕੁਝ ਕੁ ਤੇ ਟਰਾਂਸਮਿਸ਼ਨ ਤੇ ਡਿਸਟ੍ਰੀਬਿਊਸ਼ਨ ਲਾਸਸ ਹੁੰਦੇ ਨੇ, ਉਹ ਨੈਚੁਰਲ ਆ ਕਿ ਉਹਨੇ ਕੁ ਲਾਸਸ ਹੋਣੇ ਹੁੰਦੇ ਨੇ। ਬਾਕੀ ਜਿੱਥੋਂ ਤੱਕ ਵੀ ਸਾਡੇ ਧਿਆਨ ਦੇ ਵਿੱਚ ਕੋਈ ਬਿਜਲੀ ਚੋਰੀ ਦਾ ਮਸਲਾ ਆਉਂਦਾ ਹੈ ਜਾਂ ਕੋਈ, ਉਹਨੂੰ ਅਸੀਂ ਜ਼ਰੂਰ ਸਟ੍ਰਿਕਟਲੀ ਜਿਹੜਾ ਉਹ ਹੈਂਡਲ ਕਰਦੇ ਹਾਂ ਔਰ ਬਿਜਲੀ ਚੋਰੀ ਨੂੰ ਹਰ ਹੀਲੇ ਜਿਹੜਾ ਉਹ ਰੋਕਾਂਗੇ।
Bureau report, Jagbani T V.